ਪਰਮ ਸਤਕਾਰਯੋਗ ਪੰਜਾਬ ਵਾਸੀਓ ਜਿਵੇਂ ਤੁਸੀਂ ਸਾਰੇ ਜਣੇ ਜਾਣਦੇ ਹੋ ਕਿ ਪੰਜਾਬ ਹੜਾਂ ਦੀ ਮਾਰ ਦੇ ਨਾਲ ਜੂਝ ਰਿਹਾ ਪੰਜਾਬ ਦੀ ਸਾਡੀ ਜਿੰਨੀ ਬਾਰਡਰ ਬੈਲਟ ਹੈ ਉਹਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਫਲੱਡ ਹੈ ਇਹਨੇ ਬੜਾ ਵੱਡਾ ਨੁਕਸਾਨ ਕੀਤਾ ਹੜਾਂ ਨੇ ਬਹੁਤ ਵੱਡੀ ਮਾਰ ਕੀਤੀ ਹੈ ਉਸੇ ਦੇ ਚੱਲਦੇ ਹੋਏ ਹਰ ਬੰਦਾ ਹਰ ਬਸ਼ਰ ਪੰਜਾਬ ਦਾ ਇਹ ਦਿਨੋਂ ਚਾਹੁੰਦਾ ਕਿ ਇਹ ਜਿਹੜਾ ਹੜਾਂ ਦੀ ਮਾਰ ਹੇਠ ਆਇਆ ਇਲਾਕਾ ਆਪਾਂ ਉਹਨਾਂ ਇਲਾਕਿਆਂ ਦੇ ਵਿੱਚ ਮਦਦ ਕਰ ਸਕੀਏ ਮੈਂ ਖੰਨੇ ਤੋਂ ਵਿਧਾਇਕ ਹਾਂ ਇਹ ਸੇਵਾ ਦਾ ਮੌਕਾ ਖੰਨੇ ਦੇ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਦਿੱਤਾ ਹੈ ਸੇਵਾ ਕਰਨ ਦਾ ਮੌਕਾ ਔਰ ਖੰਨੇ ਦੇ ਵਿੱਚ ਸਾਡੇ ਜਿਹੜੀ ਕੈਟਲ ਫੀਡ ਦੀ ਕਾਫੀ ਵੱਡੀ ਇੰਡਸਟਰੀ ਹੈ ਮੈਂ ਸਾਰੇ ਇੰਡਸਟਰੀਲਿਸਟਾਂ ਨੂੰ ਨਿਮਰਤਾ ਸਹਿਤ ਬੇਨਤੀ ਕੀਤੀ ਕਿ ਯੋਗਦਾਨ ਪਾਓ ਇਕੱਠੇ ਹੋ ਕੇ ਯੋਗਦਾਨ ਪਾਈਏ ਤੇ ਆਪਾਂ ਇਹ ਜਿਹੜੀ ਸਮਗਰੀ ਹੈ ਰਾਤ ਸਮਗਰੀ ਹੈ ਇਹ ਸਮਗਰੀ ਹੈ ਜਿਹੜੀ ਆਪਾਂ ਉਸ ਹੜਪੀੜਤਾ ਇਲਾਕੇਆਂ ਤੱਕ ਪਹੁੰਚਾਈਏ ਸੋ ਸਾਰਿਆਂ ਨੇ ਯੋਗਦਾਨ ਪਾਇਆ ਅਸੀਂ ਵੀ ਸਾਰਿਆਂ ਨੇ ਇਕੱਠੇ ਰਲ ਮਿਲ ਹੋ ਕੇ ਯੋਗਦਾਨ ਪਾਇਆ ਯੋਗਦਾਨ ਪਾ ਕੇ ਇੱਕ ਟਰੱਕ ਪੂਰਾ ਫੀਡ ਦਾ ਜਿਹੜਾ ਕਿ ਪਸ਼ੂ ਆਹਾਰ ਦਾ ਭਰਿਆ ਹੋਇਆ ਟਰੱਕ ਹੈ ਜਿਹੜਾ ਅਸੀਂ ਸਵੇਰੇ ਇਹ ਫਾਜ਼ਿਲਕਾ ਦੇ ਇਲਾਕੇ ਚ ਭੇਜ ਰਹੇ ਹਾਂ ਔਰ ਜਿੱਥੇ-ਜਿੱਥੇ ਵੀ ਹੋਰ ਜ਼ਰੂਰਤ ਹੋਊਗੀ ਅਸੀਂ ਇਹ ਇਸੇ ਤਰੀਕੇ ਨਾਲ ਨਿਰੰਤਰ ਭੇਜਾਂਗੇ ਇਹ ਜਿਹੜੀ ਆਪਦਾ ਹੈ ਕੁਦਰਤੀ ਆਪਤਾ ਹੈ ਇਹਦਾ ਇਹਦਾ ਕੁਝ ਪਤਾ ਨਹੀਂ ਹੁੰਦਾ ਕਿ ਕਿਸ ਤਰ੍ਹਾਂ ਨਾਲ ਇਹ ਨੇ ਨੁਕਸਾਨ ਕਰਨਾ ਪਰ ਆਪਾਂ ਤਾਂ ਰਲ ਮਿਲ ਕੇ ਉਪਰਾਲੇ ਹੀ ਕਰ ਸਕਦੇ ਆ ਸੋ ਉਸ ਉਪਰਾਲੇ ਦੇ ਵਿੱਚ ਇੱਕ ਆਪਾਂ ਸਮਝ ਲਓ ਵੀ ਇੱਕ ਤਿਲ ਫੁੱਲ ਨੇ ਜਿਹੜੇ ਪਾ ਰਹੇ ਆ ਮੇਰੀ ਮਾਧਿਅਮ ਦੇ ਰਾਹੀਂ ਮੀਡੀਆ ਦੇ ਮਾਧਿਮ ਦੇ ਰਾਹੀਂ ਹੱਥ ਜੋੜ ਕੇ ਬੇਨਤੀ ਹੈ ਕਿ ਆਓ ਰਲ ਮਿਲ ਕੇ ਜਿੰਨੇ ਤਿਲ ਫੁੱਲ ਆ ਆਪਾਂ ਸਾਰੇ ਜਣੇ ਇਕੱਠੇ ਕਰਕੇ ਪਾਈਏ ਔਰ ਆਪਾਂ ਉਹਦਾ ਇਲਾਕਿਆਂ ਦੇ ਵਿੱਚ ਵੱਧ ਤੋਂ ਵੱਧ ਮਦਦ ਕਰੀਏ ਪਸ਼ੂਆਂ ਦਾ ਜਿਹੜਾ ਨੁਕਸਾਨ ਹੋਇਆ ਅੱਜ ਪਸ਼ੂ ਵੀ ਭੁੱਖੇ ਨੇ ਸਰਕਾਰ ਆਪਣੇ ਪੱਧਰ ਤੇ ਦਿਨ ਰਾਤ ਕੰਮ ਕਰਨ ਲੱਗੀ ਹੋਈ ਹੈ ਸਰਕਾਰ ਦੇ ਅਧਿਕਾਰੀ ਦਿਨ ਰਾਤ ਕੰਮ ਕਰਨ ਲੱਗੇ ਹੋਏ ਸਾਰੇ ਐਮਐਲਏ ਮਨਿਸਟਰ ਈਵਨ ਨਾਲ ਕੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵਾਨ ਸਿੰਘ ਮਾਨ ਜੀ ਖੁਦ ਪਰਸਨਲੀ ਉਹਨਾਂ ਇਲਾਕਿਆਂ ਦੇ ਵਿੱਚ ਜਾ ਕੇ ਵਿਜਿਟ ਕਰਕੇ ਆਏ ਹਨ ਪਰ ਫੇਰ ਵੀ ਜਦੋਂ ਤੱਕ ਪੂਰੀ ਦੀ ਪੂਰੀ ਇਹ ਪੰਜਾਬ ਦੇ ਵਿੱਚ ਕੋਈ ਜਿਹੜੀ ਆਪਦਾ ਹੈ ਇਹਨੂੰ ਨਜਿੱਠਣ ਲਈ ਕੱਲੇ-ਕੱਲੇ ਇਨਸਾਨ ਦੀ ਅੱਜ ਮਦਦ ਦੀ ਜ਼ਰੂਰਤ ਆ। ਆਓ ਇਕੱਠੇ ਹੋ ਕੇ ਹੱਥ ਜੋੜ ਕੇ ਬੇਨਤੀ ਹੈ ਇਕੱਠੇ ਹੋ ਕੇ ਆਪਾਂ ਉਪਰਾਲਾ ਕਰੀਏ ਤੇ ਪੰਜਾਬ ਨੂੰ ਇਸ ਮਾਰ ਤੋਂ ਆਪਾਂ ਜਾਨੀ ਕਿ ਉਭਾਰੀਏ ਇਹਨੂੰ ਬਾਹਰ ਕੱਢੀਏ। ਧੰਨਵਾਦ।